ਇੱਕ ਆਦਮੀ ਟ੍ਰੇਨ ਦੀ ਪਟੜੀ ਦੇ ਉੱਤੇ ਪਿਆ ਹੋਇਆ ਸੀ, ਤਾਂ ਉਸੇ ਵਕਤ ਹੀ ਟ੍ਰੇਨ ਵੀ ਸਾਹਮਣਿਓਂ ਆ ਰਹੀ ਸੀ, ਤਾਂ ਟ੍ਰੇਨ ਦੇ ਡਰਾਈਵਰ ਨੂੰ ਇਹ ਸਭ ਕੁਝ ਦਿਖਾਈ ਦੇ ਜਾਂਦਾ। ਇਹ ਸਟੇਸ਼ਨ ਤੋਂ ਥੋੜ੍ਹਾ ਹੀ ਪਿੱਛੇ ਸੀ ਤੇ ਇਹ ਸਟੇਸ਼ਨ ਸੀ ਇਟਾਵਾ ਸਟੇਸ਼ਨ। ਤੇ ਜਦੋਂ ਡਰਾਈਵਰ ਨੂੰ ਇਸ ਚੀਜ਼ ਦਾ ਪਤਾ ਲੱਗਦਾ ਕਿ ਇੱਕ ਇਨਸਾਨ ਸਾਹਮਣੇ ਪਿਆ ਹੋਇਆ, ਤਾਂ ਉਸ ਤੋਂ ਬਾਅਦ ਉਸ ਟ੍ਰੇਨ ਦੇ ਡਰਾਈਵਰ ਦੇ ਦੁਆਰਾ ਬਹੁਤ ਜ਼ੋਰ ਦੀ ਹਾਰਨ ਵੀ ਮਾਰੇ ਜਾਂਦੇ ਨੇ, ਪਰ ਇਸ ਇਨਸਾਨ ਨੂੰ ਕੁਝ ਵੀ ਸੁਣਾਈ ਨਹੀਂ ਦਿੰਦਾ। ਤੇ ਉਹ ਟ੍ਰੇਨ ਵੀ ਬਹੁਤ ਜ਼ਿਆਦਾ ਸਪੀਡ ਦੇ ਨਾਲ ਇੱਧਰ ਨੂੰ ਆ ਰਹੀ ਸੀ, ਜਿਸ ਵਜ੍ਹਾ ਦੇ ਕਾਰਨ ਉਸ ਤੇ ਬ੍ਰੇਕ ਲਾਉਣੇ ਵੀ ਮੁਮਕਿਨ ਨਹੀਂ ਸੀ। ਬ੍ਰੇਕ ਲਗਾ ਵੀ ਦਿੱਤੇ ਜਾਂਦੇ ਤਾਂ ਇਹ ਟ੍ਰੇਨ ਉਸ ਆਦਮੀ ਨੂੰ ਕ੍ਰਾਸ ਜ਼ਰੂਰ ਕਰ ਜਾਣਾ ਸੀ। ਤਾਂ ਉਹ ਇਨਸਾਨ ਪਟੜੀ ਦੇ ਉੱਤੇ ਪਿਆ ਹੋਇਆ ਸੀ, ਤਾਂ ਡਰਾਈਵਰ ਦੇ ਦੁਆਰਾ ਅਚਾਨਕ ਪੂਰੇ ਜ਼ੋਰ ਦੀ ਬ੍ਰੇਕ ਦੱਬ ਦਿੱਤੇ ਜਾਂਦੇ ਨੇ, ਪਰ ਇਹ ਟ੍ਰੇਨ ਉਸ ਇਨਸਾਨ ਨੂੰ ਕ੍ਰਾਸ ਕਰਦੀ ਹੋਈ ਪਾਰ ਲੰਘ ਜਾਂਦੀ ਹੈ। ਇਸ ਟ੍ਰੇਨ ਦਾ ਇੱਕ ਇੰਜਣ ਤੇ ਸੱਤ ਡੱਬੇ ਮੌਜੂਦ ਸੀ, ਯਾਨੀ ਕਿ ਟੋਟਲ ਅੱਠ ਡੱਬੇ ਸੀ ਤੇ ਅੱਠੇ ਦੇ ਅੱਠੇ ਉਸ ਦੇ ਉੱਪਰੋਂ ਦੀ ਗੁਜ਼ਰ ਜਾਂਦੇ ਨੇ। ਤੇ ਇਹ ਟ੍ਰੇਨ ਇਟਾਵਾ ਸਟੇਸ਼ਨ ਤੋਂ ਥੋੜ੍ਹਾ ਜਿਹਾ ਪਿੱਛੇ ਹੀ ਰੁਕ ਜਾਂਦੀ ਹੈ, ਜਿਸ ਵਜ੍ਹਾ ਦੇ ਕਾਰਨ ਇਟਾਵਾ ਸਟੇਸ਼ਨ ਦੇ ਉੱਤੇ ਰੁਕੇ ਹੋਏ ਯਾਤਰੂ ਵੀ ਇੱਧਰ ਨੂੰ ਆਉਣੇ ਸ਼ੁਰੂ ਹੋ ਜਾਂਦੇ ਨੇ ਕਿ ਅਜਿਹਾ ਕੀ ਹੋ ਗਿਆ ਕਿ ਟ੍ਰੇਨ ਪਿੱਛੇ ਹੀ ਰੁਕ ਚੁੱਕੀ ਹੈ। ਡਰਾਈਵਰ ਵੀ ਆਪਣੇ ਕਾਕਪਿਟ ਦੇ ਵਿੱਚੋਂ ਨਿਕਲਦਾ ਤੇ ਉਸ ਦੇ ਦੁਆਰਾ ਵੀ ਟ੍ਰੇਨ ਦੇ ਬੈਕ ਸਾਈਡ ਤੇ ਜਾਇਆ ਜਾਂਦਾ ਕਿ ਉਸ ਇਨਸਾਨ ਦੇ ਨਾਲ ਕੀ ਹੋਇਆ ਹੈ। ਤੇ ਉਸ ਤੋਂ ਬਾਅਦ ਉੱਥੇ ਕਾਫੀ ਜ਼ਿਆਦਾ ਭਾਰੀ ਇਕੱਠ ਹੋ ਜਾਂਦਾ ਹੈ। ਸਟੇਸ਼ਨ ਦੇ ਕੋਲ ਸੀ ਤਾਂ ਆਰਪੀਐਫ ਵੀ ਤੁਰੰਤ ਹੀ ਉੱਥੇ ਪਹੁੰਚ ਜਾਂਦੀ ਹੈ। ਇਸ ਇਨਸਾਨ ਦੇ ਦੁਆਰਾ ਟ੍ਰੇਨ ਦੀ ਪਟੜੀ ਦੇ ਉੱਤੇ ਲੇਟਣ ਤੋਂ ਪਹਿਲਾਂ ਇੱਕ ਨੋਟ ਲਿਖ ਕੇ ਇੱਕ ਪੁਲਿਸ ਵਾਲੇ ਨੂੰ ਭੇਜਿਆ ਗਿਆ ਸੀ। ਇਸ ਤੋਂ ਇਲਾਵਾ ਚਾਰ ਸਟੇਟਸ ਇਸ ਦੇ ਦੁਆਰਾ ਲਗਾਏ ਗਏ ਸੀ ਆਪਣੀ ਪਤਨੀ ਦੇ ਫੋਨ ਦੇ ਉੱਤੇ, WhatsApp status, ਜਿਨ੍ਹਾਂ ਦੇ ਉੱਪਰ ਇਸ ਦੇ ਦੁਆਰਾ ਪਹਿਲੇ ਤਿੰਨ ਸਟੇਟਸਾਂ ਦੇ ਵਿੱਚ ਆਪਣੇ ਪੂਰੇ ਪਰਿਵਾਰ ਦੀਆਂ ਤਸਵੀਰਾਂ ਸੀ, ਜਿਨ੍ਹਾਂ ਦੇ ਵਿੱਚ ਇਸ ਦੀ ਪਤਨੀ, ਦੋ ਬੇਟੀਆਂ ਤੇ ਇੱਕ ਬੇਟੇ ਦੀ ਤਸਵੀਰ ਸੀ। ਤੇ ਉਸ ਤੋਂ ਚੌਥਾ ਜਿਹੜਾ ਸਟੇਟਸ ਸੀ, ਉਹਦੇ ਉੱਤੇ ਲਿਖਿਆ ਹੋਇਆ ਸੀ ਕਿ ਇਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਸ ਤੋਂ ਇਲਾਵਾ ਇਸ ਦੇ ਦੁਆਰਾ 112 ਨੰਬਰ ਦੇ ਉੱਤੇ ਪੁਲਿਸ ਨੂੰ ਕਾਲ ਕੀਤਾ ਗਿਆ ਸੀ ਤੇ ਕਾਲ ਕਰਕੇ ਇੱਕ ਜਗ੍ਹਾ ਦਾ ਨਾਮ ਦੱਸਿਆ ਗਿਆ ਸੀ ਜੋ ਇਸ ਦਾ ਘਰ ਸੀ ਤੇ ਕਿਹਾ ਗਿਆ ਸੀ ਕਿ ਇਸ ਘਰ ਦੇ ਵਿੱਚ ਪਈਆਂ ਨੇ ਤੇ ਪੁਲਿਸ ਨੂੰ ਕਿਹਾ ਗਿਆ ਸੀ ਕਿ ਤੁਸੀਂ ਉੱਥੇ ਪਹੁੰਚੋ ਤੇ ਉਹਨਾਂ ਨੂੰ ਰਿਕਵਰ ਕਰ ਲਓ। ਪਰ ਇਹ ਇਨਸਾਨ ਟ੍ਰੇਨ ਦੀ ਪਟੜੀ ਦੇ ਉੱਤੇ ਕੁਝ ਇਸ ਤਰ੍ਹਾਂ ਨਾਲ ਲੇਟਿਆ ਸੀ ਕਿ ਇਸ ਨੂੰ ਕੁਝ ਖਰੋਚਾਂ ਹੀ ਲੱਗੀਆਂ ਸੀ ਤੇ ਟ੍ਰੇਨ ਇਸ ਤੋਂ ਪਾਰ ਹੋ ਗਈ। ਇਸ ਤੋਂ ਬਾਅਦ ਆਰਪੀਐਫ ਦੇ ਦੁਆਰਾ ਇਸ ਨੂੰ ਟ੍ਰੇਨ ਦੀ ਪਟੜੀ ਤੋਂ ਉਠਾਇਆ ਜਾਂਦਾ ਤੇ ਇਸ ਨੂੰ ਅਰੈਸਟ ਕਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਇਸ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਸਪੈਸ਼ਲੀ ਆਰਪੀਐਫ ਦੇ ਦੁਆਰਾ। ਇਸ ਬੰਦੇ ਦਾ ਨਾਮ ਸੀ ਮਹੇਸ਼ ਸ਼ਰਮਾ ਤੇ ਇੱਕ ਜੌਹਰੀ ਸੀ ਜਿਹੜਾ ਕਿ ਦਿੱਲੀ ਤੋਂ ਥੋਕ ਦੇ ਵਿੱਚ ਜਵਾਹਰਾਤ ਖਰੀਦਦਾ ਸੀ ਤੇ ਫਿਰ ਇਟਾਵਾ ਦੇ ਅਲੱਗ-ਅਲੱਗ ਜੌਹਰੀਆਂ ਨੂੰ ਵੇਚ ਦਿਆ ਕਰਦਾ ਸੀ। ਇਸ ਦਾ ਕੰਮ ਕਾਫੀ ਜ਼ਿਆਦਾ ਵਧੀਆ ਵੀ ਚੱਲ ਰਿਹਾ ਸੀ। ਇਸ ਦੇ ਦੋ ਵਿਆਹ ਹੋਏ ਸੀ। ਜਿਹੜੀ ਪਹਿਲੀ ਪਤਨੀ ਸੀ, ਉਸ ਨੂੰ ਕੈਂਸਰ ਹੋਇਆ ਤੇ ਉਹ 2003 ਦੇ ਵਿੱਚ ਪੂਰੀ ਹੋ ਗਈ ਸੀ। ਉਸ ਦੀ ਇੱਕ ਬੇਟੀ ਸੀ। ਫਿਰ ਇਸ ਨੇ ਦੂਜਾ ਵਿਆਹ ਕਰਵਾਇਆ ਆਪਣੇ ਘਰਦਿਆਂ ਦੇ ਕਹਿਣ ਦੇ ਉੱਤੇ ਤੇ ਉਸ ਔਰਤ ਦਾ ਨਾਮ ਸੀ ਰੇਖਾ। ਇਸ ਤੋਂ ਉਸ ਨੂੰ ਦੋ ਬੱਚੇ ਪੈਦਾ ਹੋਏ ਸੀ। ਜਿਹੜੀ ਵੱਡੀ ਬੇਟੀ ਸੀ, ਉਹ 22 ਸਾਲ ਦੀ ਸੀ ਤੇ ਜਦੋਂ ਉਸ ਦੇ ਦੁਆਰਾ 12ਵੀਂ ਪਾਸ ਕਰ ਲਈ ਗਈ ਸੀ ਤਾਂ ਉਸ ਨੂੰ ਦਿੱਲੀ ਦੀ ਯੂਨੀਵਰਸਿਟੀ ਦੇ ਵਿੱਚ ਭੇਜ ਦਿੱਤਾ ਗਿਆ ਸੀ ਤਾਂ ਕਿ ਉਹ ਪੜ੍ਹਾਈ ਕਰ ਸਕੇ। ਤੇ ਇਸ ਦੀ ਦੂਸਰੀ ਪਤਨੀ ਤੋਂ ਦੋ ਬੱਚੇ ਸੀ, ਜਿਹੜੀ ਕਿ ਵੱਡੀ ਬੇਟੀ ਸੀ 16 ਸਾਲ ਦੀ ਤੇ ਛੋਟਾ ਬੇਟਾ ਸੀ 10 ਸਾਲ ਦਾ। ਇਸ ਤੋਂ ਪਹਿਲਾਂ ਕਿ ਪੁਲਿਸ ਉਸ ਦੇ ਘਰ ਪਹੁੰਚਦੀ, ਉਸ ਤੋਂ ਪਹਿਲਾਂ ਹੀ ਪੂਰੇ ਮੁਹੱਲੇ ਨੇ ਤੇ ਉਸ ਦੇ ਰਿਸ਼ਤੇਦਾਰਾਂ ਦੇ ਦੁਆਰਾ ਇਹ ਸਟੇਟਸ ਦੇਖ ਲਿਆ ਗਿਆ ਸੀ ਜਿਹੜਾ WhatsApp ਦੇ ਉੱਤੇ ਲਗਾਇਆ ਗਿਆ ਸੀ, ਤੇ ਉਹ ਸਾਰੇ ਪੁਲਿਸ ਤੋਂ ਪਹਿਲਾਂ ਹੀ ਉਸ ਦੇ ਘਰ ਦੇ ਬਾਹਰ ਪਹੁੰਚ ਚੁੱਕੇ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਦੇ ਰਿਸ਼ਤੇਦਾਰਾਂ ਤੇ ਗਵਾਂਢੀਆਂ ਨੂੰ ਗਵਾਹ ਬਣਾਇਆ ਜਾਂਦਾ ਤੇ ਉਸ ਤੋਂ ਬਾਅਦ ਉਸ ਦੇ ਘਰ ਦਾ ਤਾਲਾ ਤੋੜ ਦਿੱਤਾ ਜਾਂਦਾ।
ਤੇ ਜੋ ਅੰਦਰ ਦਾ ਦ੍ਰਿਸ਼ ਸੀ ਨਾ, ਉਹ ਬਹੁਤ ਜ਼ਿਆਦਾ ਖੌਫਨਾਕ ਸੀ। ਘਰ 'ਚ ਦੋ ਅਲੱਗ-ਅਲੱਗ ਕਮਰਿਆਂ ਦੇ ਵਿੱਚ ਟੋਟਲ ਪਈਆਂ ਹੋਈਆਂ ਸੀ। ਪੁਲਿਸ ਦੇ ਦੁਆਰਾ ਇਹ ਸਭ ਦੇਖਿਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਸਭ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ। ਇਸ ਤੋਂ ਇਲਾਵਾ ਆਰਪੀਐਫ ਦੇ ਦੁਆਰਾ ਮਹੇਸ਼ ਤੋਂ ਸਾਰਾ ਕੁਝ ਉਗਲਾਉਣ ਤੋਂ ਬਾਅਦ ਉਸ ਨੂੰ ਜਿਹੜਾ ਉਹ ਇਟਾਵਾ ਪੁਲਿਸ ਨੂੰ ਸੌਂਪ ਦਿੱਤਾ ਜਾਂਦਾ। ਇਸ ਤੋਂ ਬਾਅਦ ਇਟਾਵਾ ਪੁਲਿਸ ਦੇ ਦੁਆਰਾ ਮਹੇਸ਼ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਮਹੇਸ਼ ਦਾ ਕੰਮ ਆ ਜਿਹੜਾ ਉਹ ਵਧੀਆ ਚੱਲ ਰਿਹਾ ਸੀ, ਪਰ ਉਸਦੇ ਦੁਆਰਾ ਆਪਣੇ ਹੀ ਰਿਸ਼ਤੇਦਾਰਾਂ ਨੂੰ ਲਗਭਗ 15 ਲੱਖ ਰੁਪਏ ਉਧਾਰ ਦਿੱਤੇ ਹੋਏ ਸੀ, ਜਿਹੜੇ ਕਿ ਉਹਨਾਂ ਦੇ ਦੁਆਰਾ ਬਾਰ-ਬਾਰ ਮੰਗਣ ਦੇ ਉੱਤੇ ਵੀ ਮਹੇਸ਼ ਨੂੰ ਵਾਪਸ ਨਹੀਂ ਸੀ ਕੀਤੇ ਜਾ ਰਹੇ। ਇਸ ਤੋਂ ਇਲਾਵਾ ਉਸਦੀ ਕੁਝ ਜ਼ਮੀਨ ਸੀ ਜਿਹੜੀ ਕਿ ਉਹਨਾਂ ਦੇ ਹੀ ਰਿਸ਼ਤੇਦਾਰਾਂ ਦੇ ਦੁਆਰਾ ਦੱਬ ਲਈ ਗਈ ਸੀ। ਤੇ ਹੁਣ ਥੋੜਾ ਜਿਹਾ ਕੰਮ ਆ ਜਿਹੜਾ ਉਹ ਮੰਦਾ ਵੀ ਚੱਲ ਰਿਹਾ ਸੀ, ਜਿਸ ਵਜ੍ਹਾ ਦੇ ਕਾਰਨ ਉਸ ਨੂੰ ਘਰ ਚਲਾਉਣਾ ਵੀ ਔਖਾ ਹੋ ਰਿਹਾ ਸੀ। ਇਸੇ ਦੇ ਦੌਰਾਨ ਉਸ ਦੀ ਦਿੱਲੀ ਵਿੱਚ ਪੜ੍ਹਦੀ ਹੋਈ ਬੇਟੀ ਵੀ ਘਰ ਆਈ ਹੋਈ ਸੀ। ਤਾਂ ਇਸ ਦੇ ਦੌਰਾਨ ਉਸ ਦੇ ਦੁਆਰਾ ਆਪਣੀ ਪਤਨੀ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਉਸ ਨੂੰ ਕਿਹਾ ਜਾਂਦਾ ਕਿ ਆਪਣੇ ਰਿਸ਼ਤੇਦਾਰ ਬਹੁਤ ਮਾੜੇ ਨੇ, ਮੈਂ ਇਹ ਸਭ ਕੁਝ ਹੋਰ ਨਹੀਂ ਝੇਲ ਸਕਦਾ, ਆਪਣਾ ਘਰ ਚਲਾਉਣਾ ਵੀ ਮੇਰੇ ਲਈ ਔਖਾ ਹੋ ਰਿਹਾ ਤੇ ਮੈਂ ਕਦੇ ਕਦਾਈ ਸੋਚਦਾ ਕਿਉਂ ਨਾ ਜਾਵਾਂ। ਇਸ ਤੋਂ ਬਾਅਦ ਉਸ ਦੀ ਪਤਨੀ ਦੇ ਦੁਆਰਾ ਉਸ ਨੂੰ ਕੁਝ ਸਮਝਾ ਕੇ ਰੋਕ ਦਿੱਤਾ ਜਾਂਦਾ, ਪਰ ਫਿਰ ਕਰਵਾ ਚੌਥ ਦਾ ਦਿਨ ਆਉਂਦਾ ਤੇ ਕਰਵਾ ਚੌਥ ਦੇ ਦਿਨ ਫਿਰ ਉਸ ਦੇ ਦੁਆਰਾ ਆਪਣੀ ਪਤਨੀ ਨੂੰ ਇਹੀ ਗੱਲ ਕਹੀ ਜਾਂਦੀ ਹੈ ਕਿ ਆਪਣੇ ਰਿਸ਼ਤੇਦਾਰ ਮਾੜੇ ਨੇ, ਪੈਸੇ ਨਹੀਂ ਮੋੜ ਰਹੇ ਤੇ ਮੇਰੇ ਕੋਲ ਹੁਣ ਘਰ ਚਲਾਉਣ ਜੋਗਰੇ ਵੀ ਰੁਪਈਏ ਨਹੀਂ ਆ ਤੇ ਕੋਈ ਮੈਨੂੰ ਰੁਪਈਏ ਦੇਣ ਲਈ ਵੀ ਤਿਆਰ ਨਹੀਂ ਆ ਤੇ ਇਸੇ ਵਜ੍ਹਾ ਦੇ ਕਾਰਨ ਮੇਰਾ ਜੀ ਕਰ ਜਾਂ। ਤਾਂ ਉਸਦੀ ਪਤਨੀ ਦੇ ਦੁਆਰਾ ਉਸ ਨੂੰ ਕਿਹਾ ਜਾਂਦਾ ਕਿ ਜੇਕਰ ਤੈਨੂੰ ਕੁਝ ਹੋ ਗਿਆ ਤਾਂ ਸਾਡਾ ਪਿੱਛੋਂ ਕੀ ਬਣੂਗਾ, ਸਾਡੇ ਲਈ ਤਾਂ ਘਰ ਚਲਾਉਣਾ ਹੋਰ ਵੀ ਔਖਾ ਹੋ ਜਾਊਗਾ ਤੇ ਇਸੇ ਲਈ ਅਸੀਂ ਚਾਰੇ ਹੀ ਇਹ ਕੰਮ ਕਰਦੇ ਹਾਂ। ਤਾਂ ਉਹਦੇ ਦੁਆਰਾ ਆਪਣੇ ਪਤੀ ਨੂੰ ਕਿਹਾ ਜਾਂਦਾ ਕਿ ਤੂੰ ਇਕੱਲਾ ਇਹ ਕੰਮ ਨਾ ਕਰੀ, ਆਪਾਂ ਚਾਰੇ ਦੇ ਚਾਰੇ ਹੀ ਇਹ ਕੰਮ ਕਰਾਂਗੇ। ਤੇ ਉਸ ਤੋਂ ਬਾਅਦ ਉਹ ਦਿਨ ਕਰਵਾ ਚੌਥ ਦਾ ਸੀ, ਇਸ ਵਜ੍ਹਾ ਦੇ ਕਾਰਨ ਉਸਦੀ ਪਤਨੀ ਦੇ ਦੁਆਰਾ ਕਿਹਾ ਜਾਂਦਾ ਕਿ ਅੱਜ ਇਹ ਕੰਮ ਨਹੀਂ ਕਰਦੇ, ਆਪਾਂ ਇਹ ਕੰਮ ਜਿਹੜਾ ਉਹ 10 ਨਵੰਬਰ ਨੂੰ ਕਰਾਂਗੇ। 10 ਨਵੰਬਰ ਦਾ ਦਿਨ ਇਹਨਾਂ ਦੁਆਰਾ ਚੁਣ ਲਿਆ ਜਾਂਦਾ, ਪਰ 10 ਨਵੰਬਰ ਨੂੰ ਕੁਝ ਨਹੀਂ ਹੁੰਦਾ ਤੇ ਇਸ ਤੋਂ ਬਾਅਦ 11 ਨਵੰਬਰ ਦੀ ਤਰੀਕ ਚੜ੍ਹਦੀ ਹੈ ਤੇ ਇਸ ਤੋਂ ਬਾਅਦ ਮਹੇਸ਼ ਦੇ ਦੁਆਰਾ ਪੀਜ਼ਾ ਮੰਗਵਾਇਆ ਜਾਂਦਾ, ਉਸ ਦੇ ਵਿੱਚ ਕੁਝ ਨੀਂਦ ਦੀਆਂ ਗੋਲੀਆਂ ਪਾ ਦਿੱਤੀਆਂ ਜਾਂਦੀਆਂ ਨੇ। ਉਸ ਦੀ ਪਤਨੀ ਦੇ ਦੁਆਰਾ ਆਪਣੇ ਪਤੀ ਨੂੰ ਪਹਿਲਾਂ ਹੀ ਕਹਿ ਦਿੱਤਾ ਜਾਂਦਾ 11 ਨਵੰਬਰ ਨੂੰ ਕਿ ਮੈਂ ਸਭ ਤੋਂ ਪਹਿਲਾਂ ਜਾਊਂਗੀ ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਅਜਿਹੀ ਹਾਲਤ ਦੇ ਵਿੱਚ ਨਹੀਂ ਦੇਖ ਸਕਦੀ। ਤਾਂ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਪੀਜ਼ਾ ਖਾਧਾ ਜਾਂਦਾ ਤੇ ਉਹ ਗਹਿਰੀ ਨੀਂਦ ਦੇ ਵਿੱਚ ਜਾ ਚੁੱਕੇ ਸੀ। ਇਸ ਪੀਜ਼ੇ ਨੂੰ ਇਕੱਲੇ ਮਹੇਸ਼ ਦੇ ਦੁਆਰਾ ਨਹੀਂ ਖਾਧਾ ਜਾਂਦਾ, ਬਾਕੀ ਸਾਰਿਆਂ ਦੁਆਰਾ ਖਾਧਾ ਜਾਂਦਾ। ਉਸ ਤੋਂ ਬਾਅਦ ਮਹੇਸ਼ ਦੇ ਦੁਆਰਾ ਉਹਨਾਂ ਚਾਰਾਂ ਨੂੰ ਹੀ ਟਿਕਾਣੇ ਲਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹ ਲਗਭਗ 10 ਘੰਟੇ ਤੱਕ ਉਹਨਾਂ ਦੇ ਕੋਲ ਬੈਠਾ ਰਹਿੰਦਾ ਤੇ ਰੋਂਦਾ ਰਹਿੰਦਾ। ਉਸ ਤੋਂ ਬਾਅਦ ਉਸ ਦੇ ਦੁਆਰਾ ਆਪਣੀ ਪਤਨੀ ਦਾ ਮੋਬਾਈਲ ਚੱਕਿਆ ਜਾਂਦਾ, ਘਰ ਦੇ ਵਿੱਚੋਂ ਬਾਹਰ ਨਿਕਲਦਾ, ਜਿੰਦਾ ਲਾਉਂਦਾ ਤੇ ਉਸ ਤੋਂ ਬਾਅਦ ਰੇਲਵੇ ਸਟੇਸ਼ਨ ਤੇ ਜਾ ਪਹੁੰਚਦਾ ਤੇ ਰੇਲਵੇ ਸਟੇਸ਼ਨ ਤੇ ਜਾ ਕੇ ਉਹਦੇ ਦੁਆਰਾ ਸਭ ਤੋਂ ਪਹਿਲਾਂ ਇੱਕ ਨੋਟ ਪੁਲਿਸ ਨੂੰ ਲਿਖਿਆ ਜਾਂਦਾ, ਜਿਸ ਦੇ ਵਿੱਚ ਉਸਦੇ ਦੁਆਰਾ ਆਪਣੇ ਰਿਸ਼ਤੇਦਾਰਾਂ ਤੱਕ ਦੇ ਨਾਮ ਦਿੱਤੇ ਜਾਂਦੇ ਨੇ ਜਿਨ੍ਹਾਂ ਨੇ ਉਸਦੇ ਪੈਸੇ ਦੇਣੇ ਸੀ। ਇਸ ਤੋਂ ਇਲਾਵਾ WhatsApp status ਲਾਉਂਦਾ ਤੇ ਫਿਰ ਉਸਦੇ ਦੁਆਰਾ 112 ਨੰਬਰ ਦੇ ਉੱਤੇ ਫੋਨ ਕਰਕੇ ਵੀ ਸਾਰਾ ਕੁਝ ਦੱਸ ਦਿੱਤਾ ਜਾਂਦਾ ਤੇ ਪੁਲਿਸ ਉੱਥੇ ਪਹੁੰਚਦੀ ਆ।
ਤੇ ਖੁਦ ਜਾ ਕੇ ਰੇਲ ਦੀ ਪਟੜੀ ਦੇ ਉੱਤੇ ਲੇਟ ਗਿਆ ਸੀ। ਪਰ ਉਸ ਤੋਂ ਬਾਅਦ ਆਰਪੀਐਫ ਦੇ ਦੁਆਰਾ ਉਸ ਨੂੰ ਅਰੈਸਟ ਕਰ ਲਿਆ ਜਾਂਦਾ। ਪਰ ਮਹੇਸ਼ ਦੇ ਦੁਆਰਾ ਜਿਹੜਾ ਪੁਲਿਸ ਨੂੰ ਇੱਕ ਲੈਟਰ ਲਿਖ ਕੇ ਦਿੱਤਾ ਗਿਆ ਸੀ, ਉਸ ਦੇ ਵਿੱਚ ਉਸ ਦੇ ਦੁਆਰਾ ਦੱਸਿਆ ਗਿਆ ਸੀ ਕਿ ਇਹ ਸਭ ਉਹ ਕਿਉਂ ਕਰ ਰਹੇ ਨੇ ਤੇ ਉਸ ਦੇ ਵਿੱਚ ਰਿਸ਼ਤੇਦਾਰਾਂ ਦੇ ਨਾਮ ਵੀ ਲਿਖੇ ਗਏ ਸੀ। ਸੋ ਪੁਲਿਸ ਦੇ ਦੁਆਰਾ ਇਹਨਾਂ ਸਭ ਦੇ ਪਿੱਛੇ ਜਿਹੜਾ ਉਹ ਰਿਸ਼ਤੇਦਾਰਾਂ ਨੂੰ ਵੀ ਮੰਨਿਆ ਜਾ ਰਿਹਾ ਤੇ ਉਹਨਾਂ ਰਿਸ਼ਤੇਦਾਰਾਂ ਨੂੰ ਪੁਲਿਸ ਦੇ ਦੁਆਰਾ ਚੱਕ ਵੀ ਲਿਆ ਗਿਆ ਤੇ ਉਹਨਾਂ ਦੇ ਨਾਲ ਹੁਣ ਪੁੱਛਗਿੱਛ ਵੀ ਕੀਤੀ ਜਾ ਰਹੀ ਆ। ਤੇ ਮਹੇਸ਼ ਨੂੰ ਉਹਨਾਂ ਦੇ ਰਿਸ਼ਤੇਦਾਰਾਂ ਦੇ ਮੁਕਾਬਲਤਨ ਘੱਟ ਦੋਸ਼ੀ ਮੰਨਿਆ ਜਾ ਰਿਹਾ ਇਸ ਦੇ ਵਿੱਚ, ਕਿਉਂਕਿ ਉਸ ਦੀ ਪਤਨੀ ਦੀ ਖੁਦ ਦੀ ਵੀ ਸਹਿਮਤੀ ਸੀ, ਪਰ ਕੀ ਉਸ ਦੇ ਬੱਚਿਆਂ ਦੀ ਸਹਿਮਤੀ ਸੀ ਤਾਂ ਇਸ ਦੇ ਬਾਰੇ ਵਿੱਚ ਮਹੇਸ਼ ਦਾ ਕੁਝ ਵੀ ਨਹੀਂ ਕਹਿਣਾ। ਪਰ ਪੁਲਿਸ ਇਹ ਮੰਨ ਰਹੀ ਹੈ ਕਿ ਉਸ ਦੇ ਬੱਚਿਆਂ ਦੀ ਸਹਿਮਤੀ ਨਹੀਂ ਸੀ ਤੇ ਇਸੇ ਵਜ੍ਹਾ ਦੇ ਕਾਰਨ ਮਹੇਸ਼ ਦੇ ਉੱਤੇ ਵੀ ਦਾ ਘੱਟੋ ਘੱਟ ਜਿਹੜਾ ਉਹ ਇਲਜ਼ਾਮ ਲੱਗ ਚੁੱਕਿਆ ਤੇ ਉਸ ਦੇ ਉੱਤੇ ਇਸ ਤੋਂ ਬਾਅਦ ਆ ਜਿਹੜੀ ਇਸ ਚੀਜ਼ ਦੀ ਕੋਰਟ ਦੇ ਵਿੱਚ ਸੁਣਵਾਈ ਕੀਤੀ ਜਾਊਗੀ। ਹੁਣ ਪੁਲਿਸ ਆ ਜਿਹੜੀ ਉਹ ਮਹੇਸ਼ ਦੇ ਉੱਤੇ ਨਿਗਰਾਨੀ ਰੱਖ ਰਹੀ ਹੈ ਤੇ ਨਾਲ ਹੀ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਬਹੁਤ ਹੀ ਸੇਫਲੀ ਤਰੀਕੇ ਦੇ ਨਾਲ, ਕਿਉਂਕਿ ਅਜਿਹਾ ਇਨਸਾਨ ਕੋਈ ਵੀ ਉਲਟਾ ਸਿੱਧਾ ਕੰਮ ਕਰ ਸਕਦਾ। ਇਸ ਤੋਂ ਇਲਾਵਾ ਉਸ ਨੂੰ ਕਈ ਮਨੋਵਿਗਿਆਨਿਕ ਡਾਕਟਰਾਂ ਦੇ ਨਾਲ ਵੀ ਮਿਲਵਾਇਆ ਜਾ ਰਿਹਾ, ਉਹਦੇ ਸੈਸ਼ਨ ਕਰਵਾਏ ਜਾ ਰਹੇ ਨੇ ਤਾਂ ਕਿ ਉਸਦਾ ਦਿਮਾਗ ਸਹੀ ਰਹਿ ਸਕੇ। ਤਾਂ ਇਹ ਸੀ ਜੀ ਪੂਰੀ ਕਹਾਣੀ ਇੱਕ ਇਨਸਾਨ ਦੀ, ਜਿਹੜਾ ਕਿ ਬਹੁਤ ਜ਼ਿਆਦਾ ਡਿਪਰੈਸ਼ਨ ਚੱਲ ਰਿਹਾ ਸੀ ਤੇ ਉਸ ਤੋਂ ਬਾਅਦ ਉਸਦੇ ਦੁਆਰਾ ਆਪਣੇ ਪਰਿਵਾਰ ਨਾਲ ਮਿਲ ਕੇ ਅਜਿਹਾ ਕਦਮ ਚੱਕ ਲਿਆ ਗਿਆ। ਤੁਹਾਡਾ ਕੀ ਕਹਿਣਾ ਇਸ ਦੇ ਬਾਰੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜਰੂਰ ਕਰ ਲਿਓ।